ਫਿਰ ਦੁਪਹਿਰ ਤੋਂ ਬਾਅਦ ਉੱਪਰ ਹੇਠ ਕਰ ਦਾਂਗੇ ਥੱਲੇ।
ਲਓ ਜੀ ਮਿੱਤਰੋ, ਬਾਜੀ ਵਾਲੇ ਕਬੂਤਰ ਨੂੰ ਸਾਂਭ ਸੰਭਾਲ ਕਰਨੀ ਹੈ ਹੁਣ। ਕੱਲ੍ਹ ਨੂੰ ਛੱਡਣੀ ਆ ਬਾਜੀ। ਬਚੇ ਉਡਾਏ ਹੋਏ ਨੇ ਫਿਰ 10-12 ਉਡਾਏ ਹੋਏ ਹੈਗੇ, ਵੱਧ ਨੇ, 15-16 ਕਬੂਤਰ ਉਡਾਏ ਹੋਏ ਨੇ। ਤੀਸਰ ਜੇਤੂ ਵੀ ਉਡਾਇਆ ਹੋਇਆ ਹੈ। ਤੀਸਰ ਜੇਤੂ ਖੜਾ ਕਿੱਥੇ ਆ ਬਚੇ? ਬੱਲੇ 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 ਵੀਰੇ, ਉਹ ਦੂਏ ਟੈਡੀ ਹੋਣੀ ਖੜੇ ਆ ਉੱਪਰ। ਆਹ ਨਹੀਂ ਤੇ ਕੱਢਣੇ ਯਾਰ।
ਇਹ ਸਾਲਾ ਆਪਣੇ ਆਪ ਨਿਕਲਿਆ।
ਤੀਸਰ ਜੇਤੂ ਵੀ ਉਡਾਇਆ ਹੋਇਆ ਬਾਈ, ਤੁਹਾਨੂੰ ਦਿਖਾ ਦਿੰਨੇ ਆ। ਕਮਾਲ ਕਰੀ ਪਈ ਆ ਉਹਨੇ ਤਾਂ। ਆ ਫਿਰਦਾ? ਨਹੀਂ, ਇਹ ਨਹੀਂ ਫਿਰਦਾ।
ਆ ਫਿਰਦਾ ਜੀ।
ਕਿੱਥੇ?
ਆ ਦੇ, ਆ ਦੇ ਅੰਦਰ ਦੇ ਵਿੱਚ।
ਬੱਚਾ ਉਹ ਵੀ ਉਡਾਇਆ ਹੋਇਆ ਹੈ। ਡੰਡੇ ਵਾਲਾ, ਡੰਡੇ ਪੂੰਛ ਵਾਲਾ।
ਹਾਂ।
ਆਹ ਫਿਰਦਾ ਤੀਸਰ ਜੇਤੂ।
ਦੂਆ ਰਹਿ ਗਿਆ ਸਾਲਾ। ਉਹ ਉੜਿਆ ਇੱਕ ਬੱਚਾ ਲਾਲ ਕੱਛ ਦਾ, ਲਾਲ ਚੀਨਾ।
ਕਿਹੜਾ?
ਲਾਲ ਕੱਛ ਦਾ, ਲਾਲ ਚੀਨਾ ਬੱਚਾ ਜਿਹੜਾ ਹੁਣ ਨਵੇਂ ਰੰਗੇ ਨੇ ਆਪਾਂ।
ਹਾਂ, ਹਾਂ।
ਉਹ ਉੜਿਆ ਜੀ। ਇੱਕ ਉੜਿਆ ਇਹਨਾਂ ਦੇ ਲਾਲ ਕੱਛ ਵਾਲਾ।
ਗੇੜੇ ਦੇ ਆਇਆ।
ਹਾਂ, ਉੜਿਆ ਆ, ਆ ਕੇ ਛਤਰੀ ਤੇ ਬਹਿ ਗਿਆ।
ਚੱਲ, ਦੋ ਲੱਗ ਗਏ ਉਹਨਾਂ 'ਚ ਹੁਣ, ਹਨਾ। ਫਿਰਦੇ ਆ ਬਾਈ ਕਬੂਤਰ ਤੇ ਦੇਖਦੇ ਆ ਹੁਣ ਕਿਹੜਾ ਬਾਜੀ ਛੱਡਣਾ। ਦੋ ਕਬੂਤਰ ਸਾਂਭਾਂਗੇ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਕੱਲ੍ਹ ਨੂੰ ਦੇਖਦੇ ਆ ਬਾਈ ਬਾਜੀ ਦਾ ਝਟਕਾ, ਪਿੰਡ ਭਾਂਬਰੀ। ਲਓ ਬਾਈ ਮਿੱਤਰੋ, ਲੈ ਵੀਰੇ, ਚਾਰ ਬਦਾਮ ਕੱਟ ਤੇ।
ਠੀਕ ਹੈ।
ਦੂਈ ਦੇ ਚਾਰ ਕੱਟ ਕੇ ਰੱਖ ਦਿੰਦਾ ਹਨਾ। ਚਾਰ ਦੇ ਸਾਂਭਾਂਗੇ ਬਾਈ। ਬਚੇ ਫਿਰਦੇ ਨੇ ਵਧੀਆ ਲੈ, ਐਨ ਓਕੇ ਰਿਪੋਰਟਾਂ ਨੇ। ਆ ਬਸ ਇੱਕ ਆਹ ਥੱਲੇ ਆਇਆ ਬੱਚਾ, ਇੱਕ ਉਹ ਦੂਜਾ ਗੁਲਾਬੀ ਕੱਛ ਵਾਲਾ। ਉੜਨ ਦੋ ਹਲੇ ਇਹਨਾਂ ਨੂੰ। ਲਓ ਵੀ, ਚਾਰ ਕੱਟ ਤੇ ਦੂਜੀ ਦੇ। ਪੋਟੇ ਪੂੰਛ ਵਾਲੇ ਨੇ ਖਾਧੇ ਹੁਣ?
ਨਾ, ਉਹਨੂੰ ਰੰਗੀਲੀ ਨੇ ਖਾਧੇ ਨੇ।
ਰੰਗੀਲੀ ਨੇ। ਪੋਟੇ ਪੂੰਛ ਵਾਲੇ ਦੇ ਚਾਰ ਕੱਢ ਤੇ, ਬਾਕੀ ਉਹ ਦੂਜੀਆਂ ਦੇ ਕੱਢਦੇ ਆ। ਲੈ ਬਈ। ਉੜਦੇ ਨੇ ਬਚੇ ਐਨ ਵਧੀਆ। ਚੱਲ ਵੀ ਟੈਂਕੀ ਦੇ ਉੱਪਰ ਨੂੰ ਪਾਣੀ, ਇਹਦਾ ਵੀ ਫਾਇਦਾ ਲੈ ਲਈਏ ਹੁਣ। ਤੇ ਕੁਛ ਕੁ ਕਬੂਤਰ ਬੈਠ ਗਏ ਤੇ ਕੁਛ ਉੜਦੇ ਨੇ। ਧੁੱਪ ਪੈ ਗਈ ਬਹੁਤ ਜ਼ਿਆਦਾ। ਕਿੱਧਰ ਗਏ ਸਾਲੇ? ਕਿੱਧਰ? ਹੈਂ? ਖੜ ਜਾਓ ਬਈ, ਦਿਖਾਉਣਾ ਤੁਹਾਨੂੰ ਇੱਕ ਮਿੰਟ। ਉਹ ਕਿੱਥੇ ਬਣ ਕੇ ਖੜੇ ਆ ਵੀਰੇ ਬੱਚਾ ਨੀਲਾ ਚਾਪਾ ਉਹਦੇ। ਆਹ ਫਿਰਦਾ। ਦੂਜੇ ਝਾਲਰ ਵਾਲੇ ਸਾਲੇ ਕਿੱਥੇ ਗਏ? ਆ ਗਏ ਸਾਰੇ ਬਾਕੀ? ਇੱਕ ਰਹਿ ਗਿਆ ਬਈ। ਆ ਆ ਗਿਆ ਬਈ ਚੱਪ ਬੱਚਾ। ਆ ਘੁੰਮਦਾ ਹੁਣ। ਆ ਵੀ ਟਾਂਗੀ ਖੜੀ ਕਰਦੀ। ਆ ਜਾ, ਆ ਜਾ, ਆ ਜਾ। ਆ ਗਿਆ, ਚੱਲ। ਮਸਾਂ ਹੀ ਆਇਆ ਸਾਲਾ। ਤੀਸਰ ਜੇਤੂ ਬਾਈ ਫੇਰ ਟਾਵਰ ਤੇ ਚਲੇ ਗਿਆ।
ਖੋਲਿਓ ਕੁੰਡਾ।
ਖੋਲ ਦੇ, ਖੋਲ ਦੇ, ਇੱਕ ਮਿੰਟ।
ਉਹਦੇ ਬੱਚਾ ਵੀਰੇ, ਉਹ ਵੀ ਡਾਊਨ ਆ ਉਹਦੇ।
ਕਿਹੜਾ ਜੀ? ਉਹ ਤਾਂ ਠੀਕ ਆ, ਮੈਂ ਹੁਣ ਦੇਖਿਆ ਬੱਚਾ।
ਲੈ ਬਾਈ, ਅੰਦਰ ਕਰਨ ਲੱਗੇ, ਦੋ ਹੋਰ ਉੜ ਗਏ। ਚੱਲ ਆ ਜਾਣਾ ਇਹਨਾਂ ਨੇ ਤਾਂ ਆ ਜਾਣਾ। ਆ ਜਾ ਵੀ, ਆ ਜਾ, ਆ ਜਾ, ਕਰੀਏ ਬੰਦ ਤੈਨੂੰ।
ਟੈਂਕੀ ਬੰਦ ਕਰਤੀ ਜੀ।
ਟੈਂਕੀ ਹੋ ਗਈ ਹੋਣੀ ਬੰਦ ਵੀਰੇ। ਹਾਂ, ਬੰਦ ਹੋ ਗਈ ਸਾਲੀ। ਚੱਲ ਕੋਈ ਨਹੀਂ। ਓ ਬਾਈ, ਦੋਏ ਬਾਹਰ ਰਹਿ ਗਏ ਤੇ ਬਸ ਹੁਣ ਰੱਬ ਸੁੱਖ ਰੱਖੇ, ਇਹ ਅੰਦਰ ਹੋ ਜਾਣ। ਆ ਬੱਚੇ ਨੇ ਬਹੁਤ ਦੁਖੀ ਕਰੇ ਆ ਇਹਨੇ। ਹੁਣ ਜਾਂਦਾ ਵੀਰੇ ਆਪੇ ਅੰਦਰ ਨੂੰ। ਉਹ ਲੈ ਸਾਲਾ ਗੰਦ। ਉਹ ਯਾਰ ਆ ਵੀ ਗਿਆ ਯਾਰ। ਹੁਣ ਫੇਰ ਉੜ ਗਏ। ਮੈਂ ਵੀ ਚੱਲ ਇਹਨਾਂ ਨੂੰ ਬੈਠੇ ਜਾਣ ਦੇ ਯਾਰ। ਮੈਂ ਕਹਿੰਦਾ ਉਧਰ ਮੋਟਰ ਤੇ ਕੱਦੂ ਕਰਦੇ ਤੇ ਮੈਂ ਜਾ ਆਉਂਦਾ। ਬੱਚੇ ਤਾਂ ਬਾਈ ਫੇਰ ਉੜ ਗਏ, ਬਹਿਰੀ ਆ ਗਈ ਆ, ਉਹ ਦੇਖੋ, ਆਹ ਫਿਰਦੀ ਆ ਬਹਿਰੀ। ਹੈ ਤਾਂ ਚਿੜੀਆਂ। ਆਹ ਚੜ੍ਹ ਗਿਆ ਵੀਰੇ ਇੱਕ ਤਾਂ ਬੱਚਾ, ਨਾ ਇਹ ਤਾਂ ਦੂਆ।
ਕੱਛ ਵਾਲਾ ਜੀ।
ਹਾਂ, ਕੱਛ ਵਾਲਾ ਆ ਚੜ੍ਹ ਗਿਆ।
ਉਹ ਬੱਚਾ ਕਿੱਥੇ ਬਹਿ ਗਿਆ ਫਿਰ?
ਆ ਦੇ, ਉਹ ਵੀ ਉੜਦਾ ਹੈ। ਲਓ ਵੀ ਮਿੱਤਰੋ, ਅੰਬ ਅੰਬ ਤੋੜ ਕੇ ਆਪਾਂ ਜਾ ਰਹੇ ਹਾਂ ਘਰ ਨੂੰ ਸਿੱਧਾ। ਬਾਈ ਗਰਮੀ ਨੇਰੀ ਬੰਨ੍ਹੀ ਪਈ ਐ। ਕੋਠੇ ਤੇ ਹਲੇ ਘੱਟ ਲੱਗਦੀ ਸਾਲੀ, ਇੱਧਰ ਖੇਤਾਂ 'ਚ ਜ਼ਿਆਦਾ ਲੱਗਦੀ ਐ। ਤੇ ਚਲੋ ਇੱਧਰ ਮੋਟਰ ਤੇ ਕੱਦੂ ਕੁੱਦੂ ਦਾ ਆਪਣਾ ਨਿਬੜ ਗਿਆ। ਹੁਣ ਚੱਲੇ ਆਪਾਂ ਘਰ ਨੂੰ, ਘਰ ਜਾ ਕੇ ਚਾਹ ਪਾਣੀ ਪੀਏ। ਹੁਣ ਫੇਰ ਚੱਲਾਂਗੇ ਦੂਜੀ ਮੋਟਰ ਤੇ ਵੱਟਾਂ ਵੁੱਟਾਂ ਪਾਉਣ। ਹੁਣ ਪਾ ਦਈਏ ਬਾਈ ਥੱਲੇ ਵਾਲੇ ਕਬੂਤਰਾਂ ਨੂੰ ਪਾਣੀ, ਕਿਉਂਕਿ ਬਾਈ ਗਰਮੀ ਬਹੁਤ ਜ਼ਿਆਦਾ ਓਏ। ਕਬੂਤਰ ਵੀ ਦੇਖੋ ਭੱਜੇ ਆਉਂਦੇ ਨੇ ਪਾਣੀ ਤੇ ਨੂੰ। ਚਲੋ ਚਲੋ ਅੰਦਰ, ਬਾਹਰ ਨਾ ਨਿਕਲ ਜਾਓ। ਚਲੋ ਚਲੋ, ਖਤਮ ਹੈ ਜਮਾਂ ਹੀ ਪਾਣੀ। ਰੁਕ ਜਾਓ 1 ਮਿੰਟ। ਓਏ ਮਿੱਤਰੋ, ਆ ਡੋਲੀ ਵਾਲਿਆਂ ਨੂੰ ਵੀ ਪਾਤਾ ਤੇ ਨੂਰੀ ਥੱਲੇ ਵੀ ਪਾਣੀ ਛਿੜਕਤਾ। ਓਕੇ ਰਿਪੋਰਟ ਇੱਧਰਲਿਆਂ ਨੂੰ ਵੀ ਪਾਤਾ। ਆਪਣਾ ਕੰਮ ਹੁਣ ਗਿਆ ਨਿਬੜ। ਥੋੜ੍ਹੇ ਦਾਣੇ ਸਿੱਟੇ ਦਿੰਦਾ ਯਾਰ, ਜੇ ਬੱਚੇ ਵਾਲਿਆਂ ਨੇ ਚੁਗਣੇ ਹੋਣਗੇ ਚੁਗ ਲੈਣਗੇ। ਥੋੜ੍ਹੇ ਜਿਹੇ ਨੇ ਦਾਣੇ ਵੀ, ਉੱਧਰੋਂ ਲਿਆਉਣੇ ਵਾਲੇ ਨੇ। ਇੱਧਰ ਸਾਈਡ ਤੇ ਨੂੰ ਪਾ ਦਿੰਦੇ ਆ, ਚੱਲ ਥੋੜ੍ਹੇ ਜਿਹੇ ਇੱਥੇ ਨੂੰ ਪਾ ਦਿੰਦੇ ਆ, ਬੱਚੇ ਬੱਚਿਆਂ ਵਾਲੇ ਚੁਗ ਲੈਣਗੇ। ਚਲ ਡਨ ਆ ਆਪਣਾ ਕੰਮ। ਥੋੜ੍ਹੇ ਬਹੁਤੇ ਚੁਗ ਲੈਣਗੇ, ਬਾਕੀ ਫਿਰ ਪਾ ਦਿੰਦੇ ਠਹਿਰ ਕੇ। ਚਲੋ ਹੁਣ ਚੱਲਦੇ ਆਂ ਆਪਾਂ ਅੰਦਰ। ਕਬੂਤਰ ਕੱਢਤੇ ਸਾਰੇ ਹੀ ਬਾਹਰ, ਪਾਈਏ ਦਾਣਾ ਪਾਣੀ ਇਹਨਾਂ ਨੂੰ, ਨਾਲੇ ਨਹਾ ਨੂਹ ਲੈਣਗੇ, ਗਰਮੀ ਹੈ ਬਹੁਤ, ਬਾਹਰ ਫਿਰ ਲੈਣਗੇ 20 ਕੁ ਮਿੰਟ। ਤੇ ਇੱਧਰਲਿਆਂ ਨੂੰ ਖੋਲ੍ਹਦੇ ਆਂ ਬਾਅਦ ਚ ਇਹਨਾਂ ਤੋਂ ਬਾਅਦ। ਫਿਰ ਰਹੇ ਆ ਬਈ ਕਬੂਤਰ ਬਾਹਰ, ਦਾਣੇ ਦੂਣੇ ਥੋੜ੍ਹੇ ਰਹਿ ਗਏ, ਚੁਗ ਲਏ ਬਾਕੀ। ਨਹਾਤਾ ਨੂਤਾ ਕੋਈ ਨਹੀਂ ਤੇ ਭਾਊ ਨੂਰੀ ਨੂੰ ਦੁੱਧ ਪਿਲਾ ਰਿਹਾ। ਪਿਲਾਤਾ? ਠੀਕ ਆ। ਚੁਗ ਲਓ, ਚੁਗ ਲਓ ਫਟਾਫਟ।
ਲਓ ਮਿੱਤਰੋ, ਹੁਣ ਇਹਨਾਂ ਨੂੰ ਵੀ ਛੱਡ ਲਈਏ। ਆ ਜਾਓ ਬਈ ਤੁਸੀਂ ਵੀ, ਚਲੋ 20 ਮਿੰਟ ਬਾਹਰ। ਚੱਲ ਬਈ ਚੱਲ, ਚੱਲ ਕਰ ਓਕੇ ਰਿਪੋਰਟਾਂ। ਚੁਗੋ ਚੁਗੋ ਦਾਣੇ ਦੂਣੇ। ਹੁਣ ਪਹੁੰਚ ਗਏ ਬਾਈ ਕੋਠੇ ਤੇ, ਪਾਈਏ ਇਹਨਾਂ ਨੂੰ ਦਾਣਾ ਪਾਣੀ। ਲਓ ਵੀ ਮਿੱਤਰੋ, ਵੀਰਾ ਫੜ ਰਿਹਾ ਤਿੰਨ ਚਾਰ ਕੁ ਕਬੂਤਰ ਤੇ ਨਵੇਂ ਬੱਚੇ ਦੇ ਕਢਾਉਣੇ ਆਪਾਂ ਇਹਨਾਂ ਨਾਲ ਘੇਰੇ। ਇਹਨਾਂ ਨੂੰ ਵੀ 5-6 ਦਿਨ ਦੀ ਹੋ ਗਈ ਤੀ ਬੰਦੀ, ਹੁਣ ਉਡਾ ਦਈਏ ਇਹਨਾਂ ਨੂੰ ਵੀ। ਤੇ ਬੱਚਾ ਇੱਥੇ ਉੜ ਕੇ ਬੈਠਿਆ ਵੀਰੇ ਡੋਲੀ ਤੇ, ਨਵਾਂ ਬੱਚਾ ਉਡਾਉਣਾ। ਮੌਸਮ ਵਧੀਆ, ਘੇਰੇ ਜੇ ਕਢਾ ਲਈਏ। ਹਵਾ ਵੀ ਚੱਲਦੀ ਆ, ਥੋੜ੍ਹੀ ਆ ਪਰ ਇੰਨੀ ਨਹੀਂ ਹੈਗੀ। ਆਹ ਦੇਖੋ ਝੰਡੀ ਹਿਲਦੀ ਆ, ਝੰਡੀ ਤੇ ਚਿੜੀ ਆ ਉਡਾ ਤਾ ਕਾਲੀ ਝਾਲਰ, ਨੀਲਾ, ਗੁਲਾਬੀ ਝਾਲਰ। ਆਹ ਬੱਚਾ ਨਵਾਂ ਉਡਾਇਆ ਗੁਲਾਬੀ ਲਾਈਨਾਂ ਦਾ। ਉਹ ਤੇਰੀ, ਚੱਲ ਚੱਲ ਚੱਲ, ਹੈਂ? ਬਸ ਘੇਰੇ ਕੱਢ ਲਵੇ 5-7 ਮਿੰਟ। ਚੱਲ ਚੱਲ, ਸਾਲਾ ਥੱਲੇ ਨੂੰ ਚਿੱਤੜ ਕਰਦਾ ਐ। ਲੈ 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 ਲੈ, ਇਹ ਐਂ ਕਾਹਤੇ ਕਰਿਆ ਵੀਰੇ ਨੇ? ਆ ਬੈਠਾ ਇਹਦੇ ਨਾਲ ਦੂਏ ਉਡਾ ਸਾਲੇ। ਚੱਲ ਵੀ ਚੱਲ ਨੀਲਿਆ, ਆ ਚੜ੍ਹ ਕੇ ਦੇਖ ਲਓ ਦੋਏ ਭਾਈ। ਚੱਲ ਚੱਲ ਚੱਲ, ਉਹ ਸਾਲਾ ਥੱਲੇ ਵੜ ਗਿਆ। ਉਹ ਨਿਕਲਿਆ। ਪਤਾ ਨਹੀਂ ਕਿਆ ਚੱਕਰ ਹੈ, ਢਿੱਲ ਮਿੱਸ ਹੈਗੀ ਕੋਈ। ਦਾਣਾ ਪਾਣੀ ਪਾਤਾ ਬਾਈ ਕਬੂਤਰਾਂ ਨੂੰ। ਇਹ ਬੱਚਾ ਵੀ ਆ ਗਿਆ ਸਾਲਾ, ਛਤਰੀ ਤੇ ਪੈਰ ਨਹੀਂ ਲਾ ਰਿਹਾ, ਪਤਾ ਨਹੀਂ ਕਿਆ ਚੱਕਰ ਹੈ। ਦੋਨੇ ਬੱਚੇ ਪਤਾ ਨਹੀਂ ਡਰ ਕੇ ਹੋਰੇ ਪਾਸੇ ਬੈਠੀ ਜਾਂਦੇ ਆ। ਕਬੂਤਰ ਸਾਰੇ ਹੀ ਆ ਗਏ ਤੇ ਚਲੋ ਦਾਣੇ ਦੂਣੇ ਚੁਗਣਗੇ ਹੁਣ। ਚੱਲ ਨੀਲਿਆ ਨਾ, ਚੱਲ ਚੱਲ ਚੱਲ। ਉਹ ਆ ਗਿਆ ਢਾਂਗੀ ਤੇ ਦੋਏ ਬੱਚੇ। ਇਹ ਬਸ।
ਬੈਠੇ ਆ ਬਈ, ਸਵੇਰੇ ਵੀ ਅੱਕਣੇ ਬੈਠੇ ਆ ਇਹ।
ਚੱਲ।
ਸਵੇਰੇ ਵੀ ਅੱਕਣੇ ਬੈਠੇ ਆ ਇਹ।
ਉਹਨੂੰ ਵੀ ਬਿਠਾ ਵੀਰੇ ਹੁਣ ਲਾਈਨਾਂ ਵਾਲੇ ਨੂੰ।
ਕਿੱਥੇ ਲਾਈਨਾਂ ਵਾਲਾ?
ਇੱਥੇ ਹੈ ਨਹੀਂ।
ਆ ਗਿਆ ਉਰੇ?
ਮੈਨੂੰ ਲੱਗਿਆ ਤਾਂ।
ਉਹ ਸਾਲਾ ਆ ਗਿਆ ਹੋਣਾ, ਉਹ ਪਰਲੀ ਸਾਈਡ ਬੈਠਾ।
ਹਾਂ, ਉਹ ਬੈਠਾ।
ਉਹ ਦਾਣੇ ਖਾਣ ਨੂੰ ਕਰਦਾ।
ਵੀਰੇ ਚੱਲ ਥੱਲੇ ਲਮਕ ਕੇ ਜਾਲੀ ਨਾਲ ਫੜ ਲਾ। ਇਹ ਆ ਲੈ ਓਏ, ਆ ਵੀ ਗਿਆ ਅੰਦਰ। ਓਕੇ ਹੀ ਹੋ ਗਿਆ ਰਿਪੋਰਟ। ਫੜ ਲਾ, ਫੜ ਲਾ, ਫੜ ਲਾ, ਫੜ ਲਾ, ਫੜ ਲਾ, ਫੜ ਲਾ। ਓਹੋ।
ਹੁਣ ਤਾਂ ਇਹਨੇ ਕਬੂਤਰਾਂ ਥੱਲੇ ਦੇਖ ਲਿਆ।
ਆਉਂਦਾ ਨਹੀਂ ਸਾਲਾ, ਹਰਾਮੀ ਹੈ। ਚੱਲ, ਹੁਣ ਆ ਜਾਊਗਾ ਇੱਥੋਂ ਹੱਥ। ਚੱਲ ਬਾਈ, ਉਹ ਵੀ ਹੋ ਗਿਆ ਕਾਬੂ। ਸਾਰੇ ਕਬੂਤਰ ਕਾਬੂ ਹੋ ਗਏ ਆਪਣੇ, ਬਸ ਆਹ ਵਾੜਨਾ ਹੁਣ। ਤੇ ਬਾਜੀ ਵਾਲੀ ਕਬੂਤਰੀ ਬਾਈ ਸਾਂਭੀ ਹੋਈ ਹੈ, ਉਧਰ ਤਾਰੂ ਵੀਰੇ ਦੇ ਘਰੇ ਛੱਡੀ ਹੋਈ ਹੈ। ਪਾਣੀ ਪੂਣੀ ਬਣਿਆ ਹੋਇਆ, ਲਾਇਆ ਉਹਨੂੰ। ਬਾਕੀ ਦੱਸਾਂਗੇ ਪ੍ਰੋਸੈਸ ਤੁਹਾਨੂੰ ਕੱਲ੍ਹ ਨੂੰ ਹੁਣ, ਕਿਵੇਂ ਉੱਡਦੀ ਹੈ ਕਿਵੇਂ ਨਹੀਂ। ਸਾਫ ਸੂਫ ਹੋਈ ਬੈਠੀ ਹੈ, ਠਰੀ ਬੈਠੀ ਹੈ। ਹਾਂ।
ਲਓ ਜੀ ਮਿੱਤਰੋ, ਪਾਣੀ ਪੂਣੀ ਦੇਤਾ ਕਬੂਤਰਾਂ ਨੂੰ। ਜੱਸੂ ਕਰ ਰਿਹਾ ਮੈਟ ਗਿੱਲਾ ਤੇ ਇਧਰੋਂ ਕੰਮ ਡਨ ਆ ਆਪਣਾ। ਹੁਣ ਆਪਾਂ ਜਿੰਦੇ ਜੁੰਦੇ ਲਾ ਕੇ ਚੱਲਦੇ ਆਂ ਥੱਲੇ ਨੂੰ, ਉਹਦੇ ਬਾਅਦ ਚੱਲਦੇ ਆਂ ਮੋਟਰ ਤੇ ਨੂੰ। ਮੋਟਰ ਤੇ ਦੇਖੀਏ ਜੀਰੀ ਜੂਰੀ ਤੇ ਉਹਦੇ ਬਾਅਦ ਚੱਲਦੇ ਆਂ ਗਰਾਊਂਡ 'ਚ ਨੂੰ, ਠੀਕ ਹੈ? ਮਿਲਦੇ ਆਂ ਫਿਰ। ਲਓ ਜੀ ਮਿੱਤਰੋ, ਮੋਟਰਸਾਈਕਲ ਦੀ ਵੀ ਟੈਂਕੀ ਕਰਾਤੀ ਫੁੱਲ ਤੇ ਹੁਣ ਆਪਾਂ ਜਾ ਰਹੇ ਆਂ ਘਰ ਨੂੰ। ਘਰ ਨੂੰ ਚੱਲਦੇ ਆਂ, ਫੇਰ ਬੂਟ ਬਾਟ ਪਾ ਕੇ ਆਉਂਦੇ ਆਂ ਗਰਾਊਂਡ 'ਚ ਨੂੰ। ਬੂਟ ਕਹਿੰਦਿਆਂ ਨੂੰ ਵੀ ਗਰਮੀ ਆਉਂਦੀ ਆ ਹੁਣ ਤਾਂ। ਲਓ ਜੀ ਮਿੱਤਰੋ, ਟਾਈਮ ਹੋ ਗਿਆ ਬਹੁਤ ਤੇ ਖੇਲਣ ਖੂਲਣ ਲੰਘ ਗਏ ਤੇ ਇਹ ਵਲੌਗ ਦੀ ਕਰਦੇ ਆ ਇੱਥੇ ਐਂਡਿੰਗ। ਸਵੇਰੇ ਆਪਾਂ ਕਬੂਤਰ ਲੈ ਕੇ ਜਾਣਾ ਬਾਜੀ ਤੇ ਮਿਲਦੇ ਆ ਅਗਲੇ ਵਲੌਗ 'ਚ।